ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਰਬਾਣਾ ਅਲਬੇਲ ਸਿੰਘ ਵਾਲਾ ਪਿੰਡ ਦੇ ਵਿੱਚ। ਦੋਸਤੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਜੈਤੋ ਪੈ ਜਾਂਦੀ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਦੋਸਤੋ ਬਾਈ ਹਰਾਂ ਕੋਲੇ ਇੱਕ ਗੱਭਣ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸਿਓ ਬਾਈ ਮਾੜਾ ਜਿਹਾ, ਨਾਲੇ ਉੱਚੀ ਬੋਲੋ।
ਭੋਲਾ ਸਿੰਘ ਜੀ, ਪਿੰਡ ਰਮਾਣਾ ਅਲਬੇਲ ਸਿੰਘ।
ਭੋਲਾ ਸਿੰਘ, ਠੀਕ ਹੈ ਜੀ।
ਤੇ ਆਪਣੀ ਇਹ ਮੱਝ ਵਿਕਾਊ ਹੈ ਵੀਰ ਜੀ।
ਠੀਕ ਆ, ਇਹ ਕਿੰਨਵਾਂ ਸੂਆ ਬਾਈ?
ਇਹ ਸਾਡੇ ਕੋਲ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਤੇ ਕੀ ਦੁੱਧ ਰਿਕਾਰਡ ਰਹਿੰਦਾ ਬਾਈ ਇਹਦਾ?
ਇਹਦਾ ਪੰਦਰਾਂ ਲੀਟਰ ਦਿੱਤਾ ਸੀ ਪਿਛਲੇ।
ਪੰਦਰਾਂ ਲੀਟਰ ਪਿਛਲੇ ਸੂਏ ਦਿੱਤਾ।
ਹਾਂਜੀ।
ਠੀਕ ਆ, ਤੇ ਕਿੰਨੇ ਦਿਨ ਲੈ ਜੂਗੀ ਬਾਈ?
ਲੈ ਜਾਓਗੇ ਪੰਜ ਚਾਰ ਦਿਨ ਤਾਂ ਵੈਸੇ।
ਪੰਜ ਚਾਰ ਦਿਨ ਲੈਂਦੀ ਆ। ਠੀਕ ਆ, ਤੀਹ ਤਰੀਕ ਨੂੰ ਦਿਨ ਪੂਰੇ ਆ, ਬਾਈ ਤੇ ਬਾਈ ਹੋ ਗਈ ਅੱਜ।
ਹਾਂਜੀ, ਤੀਹ ਤਰੀਕ ਨੂੰ ਦਿਨ ਪੂਰੇ ਆ। ਹਾਂਜੀ ਹਾਂਜੀ।
ਤੇ ਕੀ ਮੁੱਲ ਰੱਖਾਂਗੇ ਬਾਈ ਇਹਦਾ?
ਮੁੱਲ ਇੱਕ ਲੱਖ ਰੁਪਏ ਰੱਖਿਆ ਬਾਈ ਜੀ।
ਇੱਕ ਲੱਖ ਰੁਪਈਆ ਮੁੱਲ। ਤੇ ਨੰਬਰ ਵੀ ਦੱਸਿਓ ਬਾਈ ਜੀ ਆਪਣਾ।
ਚੁਰਾਨਵੇਂ ਸੱਤ ਸੌ ਅਠਾਸੀ
ਚੁਰਾਨਵੇਂ ਸੱਤ ਸੌ ਅਠਾਸੀ ਤੇਰਾਂ ਅੱਠ ਸੌ ਨੜਿਨਵੇਂ।
ਤੇਰਾਂ ਅੱਠ ਸੌ ਨੜਿਨਵੇਂ।
ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਮੱਥੇ ਦੇ ਵਿੱਚ ਬੱਲ ਆ ਤੇ ਬੂਰੀ ਆ ਦੋਸਤੋ, ਸਿੰਗ ਕੁੰਡਾ ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ। ਥਣ ਹਵਾਨਾ ਦੋਸਤੋ ਵੇਖ ਸਕਦੇ ਆ, ਹਜੇ ਲਾਉਣਾ ਸ਼ੁਰੂ ਕੀਤਾ ਦੋਸਤੋ, ਤਕਰੀਬਨ ਦਸ ਦਿਨ ਲੈ ਜੂ। ਬਾਈਆਂ ਦਾ ਵੀ ਹਫ਼ਤਾ ਕੁ ਪਿਆ ਇਹਦਾ, ਹਜੇ ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ। ਬਾਕੀ ਤੁਸੀਂ ਜੱਜਮੈਂਟ ਆਪਦੇ ਢੰਗ ਨਾਲ ਲਾ ਲੈਣੀ ਆ। ਪਿੱਠ ਪੁੜੇ ਦੀ ਵੇਖ ਸਕਦੇ ਆ ਦੋਸਤੋ, ਦਰਮਿਆਨੇ ਕੱਦ 'ਚ ਆ, ਰਾਜੀ ਪਲੀ ਆ ਦੋਸਤੋ। ਦੂਜੀ ਸਾਈਡ ਤੋਂ ਵੀ ਦੋਸਤੋ ਥਣ ਵੇਖ ਸਕਦੇ ਆ, ਸੋਹਣਾ ਥਣਾਂ ਦਾ ਸਾਈਜ਼ ਆ। ਥੋੜਾ ਜਿਹਾ ਉੱਪਰੇ ਬੰਦੇ ਤੋਂ ਘਬਰਾਉਂਦਾ ਪਸ਼ੂ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਲਾ ਲਿਓ ਜੇ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਹੈ। ਬਾਕੀ ਦਸ ਦਿਨ ਇਹਨੇ ਹਜੇ ਲੈ ਜਾਣੇ ਆ। ਜਦੋਂ ਘਰ ਦੇ ਮਗਰ ਪਸ਼ੂ ਹੋਣ ਤੇ ਥੋੜਾ ਜਿਹਾ ਉੱਪਰੇ ਬੰਦੇ ਤੋਂ ਪਸ਼ੂ ਡਰਨ ਲੱਗ ਜਾਂਦੇ ਆ, ਕਿਉਂਕਿ ਮੱਥੇ ਲੱਗਣਾ ਜਦੋਂ ਵੀ ਪਸ਼ੂ ਦੇ ਆਪਦੇ ਬੰਦੇ ਨਹੀਂ ਲੱਗਣਾ, ਉੱਪਰਾ ਬੰਦਾ ਘੱਟ ਮੱਥੇ ਲੱਗਦਾ। ਲੈ ਬੰਨ੍ਹ ਦੇ ਬਈ। ਇੱਕ ਲੱਖ ਰੁਪਈਆ ਮੁੱਲ ਆ ਬਾਈ। ਤੇ ਤੀਜਾ ਸੂਆ ਬਾਈ ਕੋਲੇ ਸੂਈ ਹੋਈ, ਹਰ ਸੂਏ ਦਾ ਪੰਦਰਾਂ ਲੀਟਰ ਦੁੱਧ ਹੁੰਦਾ। ਤੇ ਆਹ ਕੱਟੀ ਆ ਮਗਰ ਇਹਦੇ, ਇਹ ਮਗਰਲੇ ਸੂਏ ਦੀ ਕੱਟੀ ਆ ਬਾਈ। ਆਹ ਪਿਛਲੇ ਆਹ ਚਾਰ ਪੰਜ ਦੋਸਤੋ ਬਾਈ ਕੋਲੇ ਪਸ਼ੂ ਆ। ਜਿਸ ਕਿਸੇ ਵੀਰ ਨੂੰ ਦੋਸਤੋ ਇਹ ਮੱਝ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।